ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਪਹਿਲੀ ਲਾਈਵ ਵਿੱਚ ਵੀ ਦੱਸਿਆ ਵੀ ਆਪਣਾ ਫੇਸਬੁੱਕ ਤੇ ਇੰਸਟਾ ਬੰਦ ਹੋ ਗਏ, ਹੈ ਨਾ, ਬਹੁਤ ਥਾਵਾਂ ਤੇ। ਇਹ ਕਿੱਦਾਂ ਚੱਲਣਗੇ, ਮੈਂ ਤੁਹਾਨੂੰ ਇਹ ਵੀ ਦੱਸਦਾ। ਮੇਰੇ ਵੀ ਬੰਦ ਹੋ ਗਏ ਸੀਗੇ, ਇੰਸਟਾ ਵੀ ਬੰਦ ਹੋ ਗਿਆ ਸੀਗਾ, ਫੇਸਬੁੱਕ ਵੀ ਬੰਦ ਹੋ ਗਿਆ ਸੀਗਾ। ਮੇਰੇ ਵੀਰ ਮੇਰੇ ਨਾਲ ਜੁੜ ਲਓ, ਮੈਂ ਸਾਰਿਆਂ ਨੂੰ ਫਿਰ ਦੱਸਦਾ। ਇੱਕ ਦੋ ਜਣੇ ਮੇਰੇ ਵੀਰ ਆ ਜਾਓ ਤੁਸੀਂ ਮੇਰੇ ਨਾਲ, ਹਾਲੇ ਕੋਈ ਆਇਆ ਨਹੀਂ ਗਾ। ਮੈਂ ਤੁਹਾਨੂੰ ਦੱਸੂੰਗਾ ਵੀ ਇਹ ਕਿੱਦਾਂ ਚੱਲਣੇ ਆ, ਸਾਰੇ ਵੀਰਾਂ ਨੂੰ ਦੱਸੂ, ਬਹੁਤ ਸੌਖਾ ਤਰੀਕਾ। ਇੰਸਟਾ ਕਿੱਦਾਂ ਚੱਲੂ। ਹਾਂ, ਇੱਕ ਮੇਰਾ ਵੀਰ ਆ ਗਿਆ ਵਾ, ਹੋਰ ਆ ਜਾਓ ਮੇਰਾ ਵੀਰ। ਮੈਂ ਸਾਰੇ ਵੀਰਾਂ ਨੂੰ ਦੱਸੂ ਵੀ ਇੰਸਟਾਗ੍ਰਾਮ ਤੇ ਫੇਸਬੁੱਕ ਆਪਣੇ ਕਿੱਦਾਂ ਚੱਲਣਗੇ। ਆ ਜਾਓ, ਆ ਜਾਓ, ਆ ਜਾਓ ਮੇਰਾ ਵੀਰ, ਦੋ ਜਣੇ ਹੋ ਗਏ, ਕੋਈ ਗੱਲ ਨਹੀਂ। ਧੰਨਵਾਦ ਵੀਰੇ ਜਿਹੜੇ ਮੇਰੇ ਨਾਲ ਜੁੜੇ ਹੋ। ਮੈਂ ਤੁਹਾਨੂੰ ਦੱਸ ਹੀ ਦਿੰਦਾ ਵੀ ਫੇਸਬੁੱਕ ਤੇ ਇੰਸਟਾ ਆਪਣੇ ਬੰਦ ਹੋ ਗਏ ਸੀ, ਹੈ ਨਾ। ਸਾਰੇ ਵੀਰਾਂ ਨੂੰ ਪਤਾ ਹੀ ਹੋਣਾ ਵੀ ਇੰਸਟਾ ਤੇ ਫੇਸਬੁੱਕ ਬੰਦ ਹੋ ਗਏ ਸੀਗੇ ਥੋੜ੍ਹੇ ਟਾਈਮ ਲਈ। ਤੇ ਇਹ ਕਿੱਦਾਂ ਚੱਲਣਗੇ? ਥੋੜ੍ਹੇ ਟਾਈਮ ਲਈ ਨਹੀਂ, ਕਈਆਂ ਨੂੰ ਵੈਸੇ ਹੀ ਪ੍ਰੋਬਲਮ ਆਉਂਦੀ ਰਹਿੰਦੀ ਆ, ਇਹ ਬੰਦ ਹੋ ਜਾਂਦੇ, ਇੰਸਟਾਗ੍ਰਾਮ ਵੀ ਬੰਦ ਹੋ ਜਾਂਦਾ, ਫੇਸਬੁੱਕ ਵੀ ਬੰਦ ਹੋ ਜਾਂਦਾ। ਦੱਸਾਂ ਕਿੱਦਾਂ ਚੱਲਦੇ ਆ ਫਿਰ ਇਹ? ਵੀ ਆਪਾਂ ਨੇ ਨਾ ਡਾਟਾ ਬਹੁਤ ਜ਼ਿਆਦਾ ਹੋ ਜਾਂਦਾ। ਡਾਟੇ ਦਾ ਮਤਲਬ ਆਪਣੇ ਫੇਸਬੁੱਕ ਦਾ ਡਾਟਾ, ਇੰਸਟਾਗ੍ਰਾਮ ਦਾ ਡਾਟਾ, ਜਿਹੜੇ ਮੇਰੇ ਵੀਰ ਪ੍ਰੋਫੈਸ਼ਨਲ ਆ ਉਹਨਾਂ ਨੂੰ ਪਤਾ ਹੋਏਗਾ, ਹੈ ਨਾ। ਤੇ ਉਹਨੂੰ ਸਾਰੇ ਡਾਟੇ ਨੂੰ ਨਾ ਕਲੀਅਰ ਕਰ ਦੇਣਾ। ਕਲੀਅਰ ਜਦੋਂ ਆਪਾਂ ਕਰ ਦਾਂਗੇ, ਜਿਵੇਂ ਇਹ ਕੈਚੇ ਨਹੀਂ ਆਏ ਆਪਣੇ ਫੋਨ ਦੇ ਵਿੱਚ ਵੀ ਆਉਂਦੇ ਹੁੰਦੇ, CACHE cache, ਤੇ ਉਹਨੂੰ ਸਾਰਿਆਂ ਨੂੰ ਤੁਸੀਂ ਡਿਲੀਟ ਕਰ ਦੇਣਾ। ਜਦੋਂ ਸਾਰਾ ਕੁਝ ਡਿਲੀਟ ਕਰਤਾ, ਆਪਣੇ ਉਹ ਮੰਗਦਾ ਵਾ ਵੀ ਸਾਰਾ ਕੁਝ ਤੁਹਾਡਾ, ਉਹ ਇੱਕ ਇਹ ਵੀ ਪਰਮਿਸ਼ਨ ਮੰਗਦਾ ਵੀ ਤੁਹਾਡਾ ਪਰਮਾਨੈਂਟ ਡਾਟਾ ਉਹ ਵੀ, ਹੈ ਨਾ, ਉਹਨੂੰ ਡਿਲੀਟ ਕਰ ਦੇਣਾ। ਤੇ ਪਰਮਾਨੈਂਟ ਡਾਟੇ ਦਾ ਮਤਲਬ ਇਹ ਨਹੀਂ ਹੁੰਦਾ ਵੀ ਤੁਸੀਂ ਫੋਨ ਦਾ ਡਾਟਾ ਡਿਲੀਟ ਕਰ ਦਿਓ। ਧਿਆਨ ਨਾਲ ਮੇਰੀ ਗੱਲ ਨੂੰ ਸੁਣੋ, ਕੈਚੇ ਡਿਲੀਟ ਕਰਨੇ, ਕੈਚੇ। YouTube ਤੇ ਬਹੁਤ ਵੀਡੀਓ ਪਈਆਂ ਇੱਦਾਂ ਦੀਆਂ, ਉਹ ਤੋਂ ਤੁਸੀਂ ਦੇਖ ਵੀ ਲਿਓ। ਤੇ ਉਹ ਡਿਲੀਟ ਕਰਨੇ ਹੁੰਦੇ ਆ। ਉਹ ਡਿਲੀਟ ਕਰਨ ਤੋਂ ਬਾਅਦ ਕਈਆਂ ਦੇ ਚੱਲ ਪੈਂਦਾ, ਕਈਆਂ ਦੇ ਨਹੀਂ ਚੱਲਦਾ। ਕਈ ਮੇਰੇ ਵੀਰਾਂ ਦੇ ਨਾ ਮਤਲਬ ਫੋਨ ਨੰਬਰ ਨਾਲ ਕਨੈਕਟ ਹੁੰਦਾ ਨਾ ਆਪਣੇ ਪਾਸਵਰਡ, ਤੇ ਉਹ ਪਾਸਵਰਡ ਤੁਸੀਂ ਯਾਦ ਰੱਖਣੇ ਆਪਦੇ। ਜੇ ਪਾਸਵਰਡ ਨਹੀਂ ਯਾਦ ਤੇ ਫੋਰਗੇਟ ਕਰਕੇ ਜਿਨ੍ਹਾਂ ਦੀ ID phone ਨਾਲ ਕਨੈਕਟ ਆਪਦੇ ਨੰਬਰ ਨਾਲ, ਉਹ ਫਿਰ ਆਪਦੇ ਨੰਬਰ ਨਾਲ, ਹੈ ਨਾ। ਮੇਰੇ ਤੇ ਇੱਦਾਂ ਚੱਲ ਪਈ, ਮੈਂ ਤੁਹਾਨੂੰ ਝੂਠ ਨਹੀਂ ਬੋਲਦਾ। ਮੈਂ ਡਾਟਾ ਆਪਣਾ ਪਾਸਵਰਡ ਫੋਰਗੇਟ ਕਰਿਆ ਤੇ ਆਪਦੇ ਨੰਬਰ ਨਾਲ ਉਹ ਕਰਿਆ ਤੇ ਮੇਰੇ ਉਹ ਚੱਲ ਪਈ, ਮੇਰੇ ਤਾਂ ਓਕੇ ਆ। ਤੇ ਮੈਨੂੰ ਵੀ ਕੇਰਾਂ ਟੈਨਸ਼ਨ ਹੋ ਗਈ ਸੀ, ਕਿਉਂਕਿ ਆਪਾਂ ਨੂੰ ਹੁੰਦੀ ਆ ਟੈਨਸ਼ਨ, ਜਿਨ੍ਹਾਂ ਦੇ ਪੇਜ ਚੱਲਦੇ ਆ ਵੱਡੇ ਵੱਡੇ, ਉਹਨਾਂ ਨੂੰ ਟੈਨਸ਼ਨ ਹੁੰਦੀ ਵੀ ਪੇਜ ਬੰਦ ਹੋ ਗਿਆ, ਇੰਸਟਾ ਦਾ ਬੰਦ ਹੋ ਗਿਆ, ਫੇਸਬੁੱਕ ਦਾ ਬੰਦ ਹੋ ਗਿਆ, ਆਪਾਂ ਤਾਂ ਇੱਕ ਮਿੰਟ ਨਹੀਂ ਸਾਹ ਆਉਂਦਾ, ਹੈ ਨਾ, ਉਹਦੇ ਬਿਨਾਂ। ਤੇ ਹੋ ਜਾਂਦਾ। ਮੈਂ ਤੁਹਾਨੂੰ ਉਹੀ ਵਾਰ-ਵਾਰ ਦੱਸੀ ਜਾਂਦਾ ਵੀ ਕੀ ਉਹਦਾ ਨਾਂ ਲੈਂਦੇ ਨੇ, ਕੇਰਾਂ ਤਾਂ ਆਪਣੇ ਉਹ ਕੈਚੇ ਡਿਲੀਟ ਕਰਨੇ ਆ, ਜੇ ਉਹਦੇ ਨਾਲ ਚੱਲ ਪਈ ਠੀਕ ਆ, ਕੈਚੇ ਡਿਲੀਟ ਕੀਤਾ ਨਹੀਂ ਚੱਲੀ, ਫਿਰ ਆਪਾਂ ਨੂੰ ਫੋਰਗੇਟ ਕਰਨਾ ਪੈਣਾ। ਫੋਰਗੇਟ ਉਹ ਕਰਿਓ ਜਿਨ੍ਹਾਂ ਦੇ ਫੋਨ ਨੰਬਰ ਨਾਲ ਆਈਡੀਆਂ ਕਨੈਕਟ ਆ, ਹੈ ਨਾ, ਵੀ ਉਹੀ ਬੰਦੇ ਉਹ ਕਰਿਓ ਫੋਰਗੇਟ, ਨਹੀਂ ਤਾਂ ਦੂਜੇ ਬੰਦੇ ਨਾ ਕਰਿਓ ਮੇਰਾ ਵੀਰ, ਕਿਉਂਕਿ ਮੈਨੂੰ ਉਹਦੇ ਬਾਰੇ ਨਹੀਂ ਪਤਾ, ਐਵੇਂ ਤੁਹਾਡੀਆਂ ਆਈਡੀਆਂ ਉੱਡ ਜਾਣ, ਫਿਰ ਤੁਸੀਂ ਮੈਨੂੰ ਕਹੋ। ਮੈਨੂੰ ਜਿੰਨੀ ਕੁ ਨੌਲੇਜ ਆ ਵੀ ਮੇਰੀ ID ਤਾਂ ਇੱਦਾਂ ਚੱਲੀ ਵੀ ਕੈਚ ਡਿਲੀਟ ਕਰੋ, ਮੈਂ ਫੋਰਗੇਟ ਕੀਤੇ ਆਪਦੇ ਪਾਸਵਰਡ, ਮੇਰੇ ਫੋਨ ਨੰਬਰ ਨਾਲ ਕਨੈਕਟ ਸੀਗੇ, OTP ਆਇਆ, ਮੇਰੀਆਂ ਚੱਲ ਪਈਆਂ। ਠੀਕ ਆ ਵੀਰੇ, ਸਾਰੇ ਜਾਣੇ ਮੇਰੇ ਵੀਰ ਜਿਨ੍ਹਾਂ ਦੀਆਂ ਆਈਡੀਆਂ ਨਹੀਂ ਚੱਲਦੀਆਂ ਪਈਆਂ, ਫੇਸਬੁੱਕ ਤੇ ਇੰਸਟਾ ਜਿਨ੍ਹਾਂ ਦੀਆਂ ਬੰਦ ਆ, ਕੈਚ ਡਿਲੀਟ ਕਰੋ ਪਲੇ ਸਟੋਰ 'ਚ ਜਾ ਕੇ। ਹਾਂ, ਕਈਆਂ ਨੂੰ ਨਹੀਂ ਜਾਣਕਾਰੀ ਪੂਰੀ ਸਮਝ ਆਉਂਦੀ ਨਹੀਂ, ਮੈਂ ਸ਼ੁਰੂ ਤੋਂ ਦੱਸਦਾ ਸਾਰਾ ਕੁਛ। ਆਪਣੇ ਫੋਨ ਤੇ ਐਂ ਤਾਂਹ ਨੂੰ ਚੱਕ ਦਿਓ, ਜਿਵੇਂ ਆਪਾਂ ਤਾਂਹ ਨੂੰ ਚੱਕਦੇ, ਚੱਕਤਾ, ਚੱਕਤਾ ਨਾ। ਹੁਣ ਆਪਣਾ ਪਲੇ ਸਟੋਰ ਖੋਲ੍ਹੋ। ਖੋਲ੍ਹ ਲਿਆ? ਪਲੇ ਸਟੋਰ ਖੋਲ੍ਹ ਕੇ ਫਿਰ ਉੱਥੇ ਫੇਸਬੁੱਕ ਨਹੀਂ ਚੱਲਦੀ, ਫੇਸਬੁੱਕ ਨੂੰ ਉਹ ਭਰੋ, ਉਹਦੇ ਚੋਂ ਕੈਚੇ ਡਿਲੀਟ ਕਰੋ ਸੈਟਿੰਗ ਵਿੱਚ ਜਾ ਕੇ। ਪਲੇ ਸਟੋਰ ਤੇ ਫੇਸਬੁੱਕ ਭਰ ਲਿਆ ਨਾ, ਹੁਣ ਜਾਓ ਤੁਸੀਂ ਸੈਟਿੰਗ ਦੇ ਵਿੱਚ, ਜਿੱਥੇ ਆਪਣੇ ਫੋਨ ਦੀ ਸੈਟਿੰਗ ਹੁੰਦੀ ਆ। ਸੈਟਿੰਗ ਦੇ ਵਿੱਚ ਆਪਣੇ ਇੱਕ ਆਪਸ਼ਨ ਹੁੰਦੀ ਐਪ, ਐਪ ਆਉਂਦੀ ਨਾ ਸਾਰੇ ਵੀਰਾਂ ਦੇ ਫੋਨ ਤੇ। ਹਾਂ, ਐਪ ਦੇ ਉੱਤੇ ਜਾ ਕੇ ਉੱਥੇ ਆਪਣੇ ਆਊਗੀ ਅੱਗੇ ਫੇਸਬੁੱਕ। ਫੇਸਬੁੱਕ ਦੇ ਉੱਤੇ ਕਲਿੱਕ ਕਰੋ। ਕਰਤਾ? ਮੈਂ ਨਾਲ ਨਾਲ ਤਾਂ ਹੌਲੀ ਹੌਲੀ ਦੱਸਦਾ ਪਿਆ ਵੀ ਜਿਹੜੇ ਮੇਰੇ ਵੀਰ ਨਾਲ ਨਾਲ ਕਰਦੇ ਪਏ ਹਨਾ। ਮੈਂ ਫੇਰ ਦੱਸਦਾ, ਸੈਟਿੰਗ ਵਿੱਚ ਜਾਓ, ਸੈਟਿੰਗ ਵਿੱਚ ਜਾ ਕੇ ਐਪ ਤੇ ਜਾਓ, ਐਪ ਤੇ ਗਏ, ਐਪ ਤੇ ਜਾ ਕੇ ਫੇਸਬੁੱਕ ਤੇ ਕਲਿੱਕ ਕਰੋ। ਇੰਸਟਾ ਬੰਦ, ਇੰਸਟਾ ਤੇ ਕਲਿੱਕ ਕਰੋ। ਉੱਤੇ ਕਲਿੱਕ ਕੀਤਾ, ਉੱਥੇ ਆਊਗਾ ਕੈਚੇ, ਮਤਲਬ ਉਹਨੂੰ ਖੋਲ੍ਹ ਲਿਆ। ਫਿਰ ਆਊਗੀ ਸਟੋਰੇਜ, ਸਟੋਰੇਜ ਮਤਲਬ ਫੁੱਲ, ਕੈਚੇ ਡਿਲੀਟ ਕਰੋ, CACHE, cache delete ਕਰਤੇ। ਉਹਨੂੰ ਡਿਲੀਟ ਕਰਕੇ ਦੂਜਾ ਵੀ ਡਿਲੀਟ ਕਰ ਦਿਓ ਡਾਟੇ ਵਾਲਾ। ਕਰਤਾ ਨਾ? ਫਿਰ ਤੁਸੀਂ ਉਹਨੂੰ ਮਤਲਬ ਜਮਾਂ ਬੈਕ ਨਹੀਂ ਕਰਨਾ, ਵਿਚਾਲੜਾ ਬਟਨ ਨੱਪ ਦਿਓ। ਜਿਨ੍ਹਾਂ ਕੋਲੇ ਆਈਫੋਨ ਆ, ਉਹ ਸਿੱਧਾ ਹੀ ਐਂ ਕਰ ਦਿਓ ਤਾਂਹ ਨੂੰ। ਜਿਨ੍ਹਾਂ ਕੋਲੇ ਐਂਡਰੋਇਡ ਫੋਨ ਆ, ਵਿਚਲਾ ਬਟਨ ਹੁੰਦਾ ਵਾ, ਸੈਂਟਰ ਵਾਲਾ ਨੱਪ ਦਿਓ। ਦੱਬਤਾ। ਫਿਰ ਆਪਣੇ ਪਲੇ ਸਟੋਰ 'ਚ ਜਾਓ, ਉੱਥੇ ਫੇਸਬੁੱਕ ਭਰੋ। ਭਰਤਾ, ਫੇਸਬੁੱਕ ਓਪਨ ਹੋ ਗਈ। ਭਰ ਲਓ, ਭਰ ਲਓ, ਨਾਲ ਦੀ ਨਾਲ ਜਿੰਨੇ ਭਰਨਾ ਭਰ ਲਓ। ਹੋ ਗਈ ਓਪਨ ਨਾ। ਫੇਸਬੁੱਕ ਭਰ ਕੇ ਉਹਨੂੰ ਓਪਨ ਕਰੋ, ਹੋ ਗਿਆ। ਉਹ ਤੋਂ ਬਾਅਦ ਤੁਹਾਡੀ ਆਈਡੀ ਚੱਲ ਪਊ। ਤੇ ਜੇ ਫਿਰ ਵੀ ਨਹੀਂ ਚੱਲੀ, ਫਿਰ ਉਹ ਮੰਗੂਗੀ ਪਾਸਵਰਡ। ਹੁਣ ਅੱਗੋਂ ਗੱਲ ਧਿਆਨ ਨਾਲ ਸੁਣਿਓ। ਜਿਨ੍ਹਾਂ ਦੇ ਫੋਨ ਨੰਬਰ ਨਾਲ ਫੇਸਬੁੱਕ ਆਈਡੀ ਲਿੰਕ ਆ, ਜਿਨ੍ਹਾਂ ਦੀ ਫੇਸਬੁੱਕ ਆਈਡੀ ਲਿੰਕ ਆ, ਉਹ ਤਾਂ ਨਾਲ ਦੀ ਨਾਲ ਫੋਰਗੇਟ ਕਰਕੇ ਆਪਦਾ ਪਾਸਵਰਡ, OTP ਮੰਗਾ ਸਕਦੇ। ਜਿਨ੍ਹਾਂ ਦੇ ਨਹੀਂ ਲਿੰਕ, ਉਹ ਮੇਰਾ ਵੀਰ ਮੈਨੂੰ ਨਹੀਂ ਪਤਾ, ਹਨਾ ਵੀ ਇੱਦਾਂ ਹੀ ਹਨਾ, ਉਹਨਾਂ ਦੇ ਆਪਾਂ ਨੂੰ ਨਹੀਂ ਪਤਾ ਮੇਰਾ ਵੀਰ, ਕਿਉਂਕਿ ਵੈਸੇ ਤਾਂ ਸਾਰਿਆਂ ਦੀ ਲਿੰਕ ਹੀ ਹੁੰਦੀ ਆਪਣੇ ਫੋਨ ਨੰਬਰ ਨਾਲ। ਜਦੋਂ ਆਪਾਂ ਆਈਡੀ ਬਣਾਉਣੇ ਆ, ਆਪਣੇ ਫੋਨ ਨੰਬਰ ਨਾਲ ਲਿੰਕ ਹੁੰਦੀ ਹੈ। ਹਾਂ, ਤੇ ਉਹ ਫੋਨ ਨੰਬਰ 'ਤੇ ਫੋਰਗੇਟ ਕਰਕੇ ਆਪਦਾ ਨਵਾਂ ਪਾਸਵਰਡ ਰੱਖ ਲਿਓ। ਉਹ ਸਾਰੇ ਵੀਰਾਂ ਨੂੰ ਪਤਾ ਹੀ ਹੋਣਾ ਉਹ ਪ੍ਰੋਸੈਸ ਵੀ। ਫੋਰਗੇਟ ਕਰਿਓ, ਅੱਗੇ ਤੁਹਾਡਾ ਫੋਨ ਨੰਬਰ ਮੰਗੂਗਾ, ਉੱਤੇ OTP ਜਾਊਗਾ ਤੇ ਉੱਥੋਂ OTP ਭਰ ਕੇ ਆਪਦਾ ਨਵਾਂ ਪਾਸਵਰਡ ਰੱਖ ਲਿਓ ਨਾ। ਇਹ ਤਾਂ ਹੋ ਗਈਆਂ ਆਪਣੀਆਂ ਗੱਲਾਂ। ਹੁਣ ਤੁਹਾਨੂੰ ਆਪਾਂ ਨੇ ਰੂਮ ਦੀ ਸਰਵਿਸ ਕਰਾਉਣੀ ਆ ਆਪਾਂ ਤੁਹਾਨੂੰ। ਚੱਕੋ, ਆਪਾਂ ਤੁਹਾਨੂੰ ਛੋਟੇ ਛੋਟੇ ਬੱਚੇ ਵੀ ਦਿਖਾਉਣੇ ਆ। ਤੇ ਤੁਹਾਡਾ ਦਿਲ ਖੁਸ਼ ਹੋ ਜਾਣਾ ਜਿਹੜੇ ਮੇਰੇ ਵੀਰ ਲਾਈਵ 'ਚ ਜੁੜੇ ਆ। ਚੱਕ। ਇਹ ਆਪਣੇ ਕੋਲ ਹੀ ਸੌਂਦੀ ਹੈ। ਇਹ ਕਰਮ ਵਾਲੇ ਚਾਰ ਜੀ ਆਪਣੇ ਕੋਲ ਹੀ ਸੌਂਦੇ ਆ, ਚੁੱਕੀ ਜਾਂਦੇ ਆ ਆਪਦੀ ਮਾਂ ਕੋਲੇ। ਇਹ ਇਹਨਾਂ ਨੂੰ ਦੁੱਧ ਨਹੀਂ ਪਿਆਉਂਦੀ, ਲੈ ਉੱਠ ਪਈ। ਮਾਂ ਇਹਨਾਂ ਦੀ ਵੀ ਸੌਂ ਗਈ ਸੀ, ਆ ਵੀ ਉੱਠ ਪਈ ਹੁਣ।
ਇਹ ਆਪਣੇ ਕੋਲ ਹੀ ਸੌਂਦੇ ਆ। ਲਵ you ਸਾਰੇ ਵੀਰਾਂ ਨੂੰ, ਜਿਹੜੇ ਮੇਰੇ ਵੀਰ ਲਾਈਕ ਕਰਦੇ ਪਏ ਆ ਤੇ ਕਮੈਂਟ ਕਰਦੇ ਪਏ ਆ ਨਾ, ਸਾਰੇ ਵੀਰਾਂ ਨੂੰ ਲਵ you ਆ। ਜਿਉਂਦੇ ਰਹੋ ਮੇਰਾ ਵੀਰ। ਬਾਕੀ ਇੱਕ ਗੱਲ ਹੋਰ ਆ ਵੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵੀ ਜਿਹੜੇ ਮੇਰੇ ਵੀਰ ਨਾ ਇਸ ਪੇਜ ਨਾਲ ਜੁੜੇ ਆ। ਤੁਹਾਡੇ ਵੀਰ ਨੇ ਤੁਹਾਡੇ ਸਿਰ 'ਤੇ ਹੀ ਇਹ ਕੰਮ ਸ਼ੁਰੂ ਕਰਿਆ, YouTube ਦਾ, instagram, Facebook ਦਾ, ਹੈ ਨਾ। ਤੇ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੰਨਾ ਮਾਣ ਸਤਿਕਾਰ ਬਖਸ਼ਦੇ ਆਪਦੇ ਵੀਰ ਨੂੰ, ਤੇ ਆਪਦੇ ਵੀਰ ਨੂੰ ਇੱਦਾਂ ਹੀ ਪਿਆਰ ਕਰਦੇ ਰਹੋ। ਤੁਹਾਡਾ ਵੀਰ ਤੁਹਾਡੇ ਕਮੈਂਟ ਪੜ੍ਹਦਾ ਹੀ ਰਹਿੰਦਾ। ਤੇ ਮੈਂ ਤੁਹਾਡੇ ਸੁਝਾਵਾਂ ਦੇ ਹਿਸਾਬ ਨਾਲ ਹੀ ਚੱਲਦਾ ਹੁੰਦਾ, ਜਿੱਦਾਂ ਤੁਸੀਂ ਮੈਨੂੰ ਦੱਸਦੇ ਹੁੰਦੇ ਹੋ। ਲਵ you ਸਾਰੇ ਵੀਰਾਂ ਨੂੰ। ਜੇ ਗਲਤੀ ਸ਼ਲਤੀ ਹੋ ਗਈ ਹੋਵੇ ਤਾਂ ਆਪਦੇ ਛੋਟੇ ਵੀਰ ਨੂੰ ਮਾਫ ਕਰਿਓ। ਸਾਰੇ ਵੀਰਾਂ ਨੂੰ ਲਵ you ਜੀ, ਬਹੁਤ ਬਹੁਤ ਪਿਆਰ ਸਤਿਕਾਰ, ਜਿਉਂਦੇ ਰਹੋ। ਮੈਂ ਫਿਰ ਵਾਰ-ਵਾਰ ਕਹਿੰਦਾ, ਇਹ ਤੁਹਾਡਾ ਛੋਟਾ ਭਰਾ ਤੁਹਾਡੇ ਸਿਰ 'ਤੇ ਹੀ ਹੈ। ਤੁਸੀਂ ਆਪਦੇ ਛੋਟੇ ਭਰਾ ਦੇ ਪੇਜ ਨੂੰ ਸਬਸਕ੍ਰਾਈਬ ਕਰਿਆ, ਫੋਲੋ ਕਰਿਆ, ਹੈ ਨਾ। ਸਾਰੇ ਮੇਰੇ ਵੀਰ ਇਸ ਪੇਜ ਨੂੰ ਜ਼ਰੂਰ ਫੋਲੋ ਸਬਸਕ੍ਰਾਈਬ ਕਰਿਓ, ਸਬਸਕ੍ਰਾਈਬ ਕਰਿਓ YouTube 'ਤੇ। ਤੁਹਾਡੇ ਸਿਰ 'ਤੇ ਹੈ ਤੁਹਾਡਾ ਭਰਾ, ਤੇ ਤੁਹਾਡੇ ਸਿਰ 'ਤੇ ਤੁਹਾਡਾ ਭਰਾ ਨਵੀਆਂ ਨਵੀਆਂ ਜਾਣਕਾਰੀਆਂ ਲੈ ਕੇ ਆਉਂਦਾ। ਕੋਈ ਵੀ ਜਾਣਕਾਰੀ ਚਾਹੀਦੀ ਹੁੰਦੀ ਹੈ ਤੇ ਛੋਟੇ ਭਰਾ ਨੂੰ ਤੁਸੀਂ ਮੈਸੇਜ ਕਰਿਆ ਕਰੋ। ਤੇ ਜੇ ਕੋਈ ਗਲਤੀ ਸ਼ਲਤੀ ਹੋਵੇ ਤੇ ਆਪਦੇ ਛੋਟੇ ਭਰਾ ਨੂੰ ਮਾਫ ਵੀ ਕਰ ਦਿਓ। ਸਾਰੇ ਵੀਰਾਂ ਨੂੰ ਲਵ you ਜੀ, ਧੰਨਵਾਦ, ਲਵ you, bye bye. ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਫਿਰ ਤੋਂ ਧੰਨਵਾਦ ਵੀਰੇ ਪੇਜ ਨਾਲ ਜੁੜਨ ਲਈ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।